halo ji, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਇੱਥੇ ਹੋ ਗਿਆ ਜੀ ਸ਼ਾਮ ਦਾ ਟਾਈਮ, ਤਕਰੀਬਨ ਸਾਢੇ ਛੇ ਦਾ ਟਾਈਮ ਹੋ ਗਿਆ। ਆਪਾਂ ਚੱਲੇ ਸੀਗੇ ਬਾਜ਼ਾਰ, ਇਹਨਾਂ ਦੇ ਪਾਪਾ ਸੀਗੇ ਅਤੇ ਉਹਨਾਂ ਨੂੰ ਪਹਿਲਾਂ ਸ਼ੋਪ 'ਤੇ ਥੋੜ੍ਹਾ ਜਿਹਾ ਕੰਮ ਸੀਗਾ। ਪਹਿਲਾਂ ਆਉਣਾ ਤਾਂ ਉਹਨਾਂ ਨੇ ਦੁਪਹਿਰ ਦੇ ਟਾਈਮ ਸੀ, ਬਟ ਹੈ ਨਾ ਤੁਹਾਨੂੰ ਪਤਾ ਕੰਮ ਦੇ ਅੱਗੇ ਆਪਣੀ ਨਹੀਂ ਚੱਲਦੀ ਹੈਗੀ ਅਤੇ ਕੰਮ ਵੀ ਬਟ ਜ਼ਰੂਰੀ ਆ ਹੈ ਨਾ। ਅਤੇ ਫਿਰ ਉਹ ਸ਼ਾਮ ਨੂੰ ਆਏ ਜਦੋਂ, ਫਿਰ ਕਹਿੰਦੇ ਵੀ ਚਲੋ ਹੈ ਨਾ ਆਪਾਂ ਨੇ ਕਿਹੜਾ ਜ਼ਿਆਦਾ ਟਾਈਮ ਲਗਾਉਣਾ ਹੈ ਨਾ, ਵੀ ਚਲੋ ਆਪਾਂ ਲੈ ਆਉਂਦੇ ਹਾਂ ਸਮਾਨ। ਪਹਿਲਾਂ ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਲੈ ਆਇਓ, ਅਤੇ ਪਰ ਉਹ ਕਹਿੰਦੇ ਵੀ ਨਹੀਂ, ਤੁਸੀਂ ਨਾਲ ਜਾ ਕੇ ਦੇਖ ਕੇ ਆਪਣਾ ਲੈ ਆਉਣਾ, ਕਿਉਂਕਿ ਬਾਅਦ ਨਾ ਬਾਅਦ ਵਿੱਚ ਨਾ ਫਿਰ ਚੇਂਜ ਕਰਨ ਦਾ ਦਿੱਕਤ ਜਿਹੀ ਰਹਿੰਦੀ ਹੈ ਥੋੜ੍ਹੀ ਜਿਹੀ ਹੈ ਨਾ, ਜਾ ਨਹੀਂ ਹੁੰਦਾ ਇਹਨਾਂ ਤੋਂ ਮਾਰਕੀਟ, ਕਿਉਂਕਿ ਸ਼ੋਪ ਇੱਧਰ ਆ ਥੋੜ੍ਹੀ ਜਿਹੀ, ਤਾਂ ਕਰਕੇ। ਅਤੇ ਲਓ ਜੀ, ਆਪਾਂ ਚੱਲੇ ਸੀਗੇ ਬਾਜ਼ਾਰ, ਆਪਾਂ ਪਹੁੰਚ ਗਏ ਉਹ ਵਾਲੀ ਸ਼ੋਪ 'ਤੇ ਜਿੱਥੋਂ ਆਪਾਂ ਨੇ ਲੈਣਾ ਸੀਗਾ ਸਮਾਨ। ਮੈਂ ਇੱਥੋਂ ਵੈਕਸ ਵਗੈਰਾ ਦੇਖ ਰਹੀ ਸੀ ਆਪਣਾ ਥੋੜ੍ਹਾ ਜਿਹਾ, ਮੈਂ ਆਪਣਾ ਸ਼ੋਪ ਦੀ ਲੈਣਾ ਸੀ ਜ਼ਿਆਦਾਤਰ ਸਮਾਨ, ਆਪਣੇ ਲਈ ਮੈਂ ਕੁਛ <laughs> ਨਹੀਂ ਸੀ ਲੈਣਾ ਇੱਦਾਂ ਦਾ। ਅਤੇ ਪਰ ਫਿਰ ਵੀ ਜਦੋਂ ਆਪਾਂ ਸ਼ੋਪ 'ਤੇ ਚਲੇ ਜਾਂਦੇ ਹਾਂ, ਕੁਛ ਨਾ ਕੁਛ ਜਿਹੜੀ ਚੀਜ਼ ਆ ਪਸੰਦ ਆਪਾਂ ਨੂੰ ਆ ਹੀ ਜਾਂਦੀ ਆ ਹੈ ਨਾ। ਅਤੇ ਇੱਕ ਲੈਣੇ ਸੀਗੇ ਮੈਂ ਸੂਟ ਪੇਂਟ ਕਰਨ ਦੇ ਲਈ, ਪਰ ਉਹ ਸ਼ੋਪ ਬੰਦ ਪਈ ਸੀ, ਉੱਧਰ ਅਸੀਂ ਗਏ ਨਹੀਂ ਗੇ, ਜਿੰਨਾਂ ਦੀ ਮਾਰੀ ਮੈਂ ਜ਼ਿਆਦਾਤਰ ਆਈ ਸੀ, ਕਿਉਂਕਿ ਨਾ ਇਹ ਕਹਿੰਦੇ ਵੀ ਤੁਸੀਂ ਦੇਖ ਕੇ ਲੈ ਆਓਗੇ ਵੀ ਕਿੱਦਾਂ ਦਾ ਸਟੱਫ, ਕਿਵੇਂ ਕੁਛ ਆ ਨਾ। ਅਤੇ ਬਸ ਇੱਥੇ ਆਪਾਂ ਜਿਹੜਾ ਆਪਣਾ ਸ਼ੋਪ ਦਾ ਆਪਾਂ ਨੂੰ ਚਾਹੀਦਾ ਸੀ ਸਮਾਨ, ਆਪਾਂ ਉਹ ਲੈ ਲਾਂਗੇ। ਇੱਧਰਲੀ ਸਾਈਡ ਖੜ੍ਹੇ ਸੀਗੇ ਕਸਟਮਰ, ਤੁਹਾਨੂੰ ਪਤਾ ਨਾ ਜਦੋਂ ਕਸਟਮਰ ਮਤਲਬ ਕਿ ਕੋਈ ਵੀ ਆਪਣੇ ਕੈਮਰੇ ਅੱਗੇ ਆਪਾਂ ਨੂੰ ਧੱਕੇ ਨਾਲ ਨਹੀਂ ਅਗਲੇ ਨੂੰ ਲੈ ਸਕਦੇ ਹੈਗੇ ਹੈ ਨਾ, ਆਪਾਂ ਇੱਦਾਂ ਅਗਲੇ ਨੂੰ ਨਹੀਂ ਵਿੱਚ ਕੈਮਰੇ ਦੇ ਵਿੱਚ ਲੈ ਸਕਦੇ ਹੈਗੇ। ਅਤੇ ਬਸ ਮੈਂ ਇੱਧਰਲੀ ਸਾਈਡ ਤੋਂ ਹੀ ਲੈਣਾ ਸੀ ਜ਼ਿਆਦਾਤਰ ਸਮਾਨ। ਸਟੈਪਸ ਵਗੈਰਾ ਸੀਗੀਆਂ ਜਿਹੜੀਆਂ ਹੁੰਦੀਆਂ ਨੇਗੀਆਂ ਆਪਣੀਆਂ ਵੈਕਸ ਵਾਲੀਆਂ, ਉਹ ਵਾਲੀਆਂ, ਜਾਂ ਇੱਕ ਆਈ ਸੀਗੀ ਮੈਂ ਪੈਕ ਵਗੈਰਾ ਲੈਣੇ ਸੀ, ਬਟ ਉਹ ਉਸੇ 'ਚ ਨਾ ਫੇਸ਼ੀਅਲ ਕਿੱਟ ਪੂਰੀ ਮਿਲ ਗਈ ਸੀਗੀ ਮੈਨੂੰ, ਪੂਰੀ ਫੇਸ਼ੀਅਲ ਕਿੱਟ ਵੀ ਜੇ ਆਪਾਂ ਅਦਰਵਾਈਜ਼ ਇਕੱਲਾ ਆਪਾਂ ਉਹ ਵੀ ਯੂਜ਼ ਕਰ ਸਕਦੇ ਹਾਂ, ਪੈਕ ਆ ਜਿਹੜਾ ਇਕੱਲਾ ਯੂਜ਼ ਕਰਨਾ ਹੋਵੇ। ਅਤੇ ਹਾਂਜੀ, ਜਿਹੜਾ ਅਸੀਂ ਨੇ ਸਮਾਨ ਲੈਣਾ ਸੀ ਮੈਂ ਬਸ ਉਹ ਲੈ ਕੇ ਅਤੇ ਆਪਾਂ ਚੱਲਾਂਗੇ ਅੱਗੇ। ਤੁਸੀਂ ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰਿਓ, ਅੱਗੇ ਤੁਹਾਨੂੰ ਮੈਂ ਬਹੁਤ ਸੋਹਣੀ ਚੀਜ਼ ਦਿਖਾਉਂਗੀ ਵੀਡੀਓ ਦੇ ਵਿੱਚ, ਅਤੇ ਪਲੀਜ਼ ਫੁੱਲ ਵਾਚ ਕਰਿਓ ਅਤੇ ਹੈ ਨਾ ਬਣੇ ਰਹੋ ਆਪਣੇ ਬਲੌਗ ਦੇ ਨਾਲ, ਪਲੀਜ਼ ਸਕਿੱਪ ਨਾ ਕਰਿਓ। ਅਤੇ ਇੱਧਰ ਦੇਖੋ ਨੇਲ ਪੇਂਟ ਅਤੇ ਲਿਪਸਟਿਕਾਂ ਦੇ ਕਲਰ ਦੇਖੋ ਹੈ ਨਾ ਕਿੰਨੇ ਸੋਹਣੇ ਨੇਗੇ। ਅਤੇ ਬਸ ਹੁਣ ਇਹ ਤਾਂ ਆਪਾਂ ਲੈ ਲਾਂਗੇ ਸਮਾਨ ਸਾਰਾ। ਅਤੇ ਇੱਕ ਦੋ ਮੈਂ ਲੈਣੀਆਂ ਸੀਗੀਆਂ, ਪਹਿਲਾਂ ਲਿਪਸਟਿਕਾਂ ਮੈਂ ਲੈਣੀਆਂ ਨਹੀਂ ਸੀ ਕਿਉਂਕਿ ਮੇਰੇ ਕੋਲ ਪਏ ਸੀਗੇ ਹੈ ਨਾ ਕਲਰ, ਅਤੇ ਫਿਰ ਜਦੋਂ ਦੇਖ ਲਿਆ ਨਾ ਫਿਰ ਮੇਰੇ ਦੋ ਕਲਰ ਆਏ ਸੀ ਪਸੰਦ, ਪਰ ਮੈਂ ਉਹਨਾਂ 'ਚੋਂ ਇੱਕ ਹੀ ਲਿਆ ਕਿਉਂਕਿ ਉਹਦੇ ਨਾਲ ਦਾ ਇੱਕ ਸੇਮ ਕਲਰ ਮੇਰੇ ਕੋਲ ਪਹਿਲਾਂ ਸੀ ਹੈ ਨਾ। ਜਦੋਂ ਆਪਾਂ ਦੇਖ ਲੈਂਦੇ ਹਾਂ ਆਪਾਂ ਨੂੰ ਫਿਰ ਯਾਦ ਆਉਂਦਾ ਵੀ ਇਹ ਵਾਲਾ ਤਾਂ ਕਲਰ ਹੈਗਾ। ਅਤੇ ਫਿਰ ਮੈਂ ਇੱਕ ਕਲਰ ਲੈ ਲਿਆ, ਨਿਊਡ ਜਿਹਾ ਸ਼ੇਡ ਲਿਆ ਸੀ ਮੈਂ, ਜ਼ਿਆਦਾ ਡਾਰਕ ਕਲਰ ਮੈਂ ਘੱਟ ਹੀ ਲਾ ਕੇ ਖੁਸ਼ ਹਾਂ, ਮੈਂ ਲਾ ਤਾਂ ਲੈਂਦੀ ਹਾਂ ਪਰ ਇੰਨਾ ਉਹ ਨਹੀਂ ਹੁੰਦਾ ਹੈਗਾ। ਨਿਊਡ ਜਿਹਾ ਸ਼ੇਡ ਆ ਜਿਹੜਾ ਮੈਂ ਇੱਕ ਲਿਪਸਟਿਕ ਦਾ ਲਿਆ ਸੀਗਾ। ਦੇਖੋ ਨੇਲ ਪੇਂਟ ਦੇ ਕਲਰ ਹੈ ਨਾ ਕਿੰਨੇ ਸੋਹਣੇ ਲੱਗ ਰਹੇ ਨੇ, ਪਰ ਹੈ ਨਾ ਜਦੋਂ ਆਪਾਂ ਹੱਥਾਂ 'ਤੇ ਲਾ ਲੈਂਦੇ ਹਾਂ ਉਦੋਂ ਬਹੁਤ ਓਪਰੇ ਜਿਹੇ ਲੱਗਣ ਲੱਗ ਜਾਂਦੇ ਆਪਾਂ ਨੂੰ, ਪਰ ਕਿਸੇ ਕਿਸੇ ਦੇ ਲੱਗੇ ਹੋਏ ਬਹੁਤ ਸੋਹਣੇ ਲੱਗਦੇ ਹੈਗੇ ਇਹ ਵਾਲੇ ਕਲਰ ਨੇ ਜਿਹੜੇ।
ਅਤੇ ਹਾਂਜੀ, ਬਸ ਇੱਥੋਂ ਆਪਾਂ ਲੈ ਲਾਂਗੇ ਜਿਹੜਾ ਆਪਣਾ ਲੈਣਾ ਹੋਇਆ ਸਮਾਨ। ਅੱਗੇ ਆਪਾਂ ਚੱਲਾਂਗੇ ਸਟੇਸ਼ਨਰੀ ਦੀ ਸ਼ੋਪ 'ਤੇ ਹੈ ਨਾ, ਉੱਥੋਂ ਲੈਣਾ ਸੀ ਬੱਚਿਆਂ ਦਾ ਸਮਾਨ। ਅਤੇ ਇਹਨਾਂ ਦੇ ਪਾਪਾ ਨੂੰ ਅੱਗੇ ਥੋੜ੍ਹਾ ਜਿਹਾ ਕੰਮ ਸੀ, ਮੈਂ ਆਪਣਾ ਸਮਾਨ ਲੈਣ ਲੱਗ ਗਈ ਸੀਗੀ। ਅਤੇ ਫਿਰ ਮੈਂ ਇੱਥੇ ਉਹਨਾਂ ਨੂੰ ਕਰਤਾ ਸੀ ਕਲੋਜ਼, ਮੈਂ ਕਿਹਾ ਆ ਜਾਓ ਤੁਸੀਂ ਹੈ ਨਾ, ਵੀ ਮੈਂ ਹੋ ਗਈ ਫਰੀ। ਅਤੇ ਇੱਕ ਮੈਂ ਲਿਆ ਸੀਗਾ ਬੱਚਿਆਂ ਦੇ ਲਈ ਸਟੱਡੀ ਟੇਬਲ ਹੈ ਨਾ, ਉਹ ਲਿਆ ਸੀਗਾ, ਥੋੜ੍ਹਾ ਜਿਹਾ ਹੋਰ ਸਮਾਨ ਸੀ ਇਹਨਾਂ ਦਾ।
ਲਓ ਜੀ, ਆਪਾਂ ਆ ਗਏ ਸਬਜ਼ੀ ਮੰਡੀ ਦੇ ਵਿੱਚ। ਦੇਖੋ ਕਿੰਨੀ ਜ਼ਿਆਦਾ ਭੀੜ ਆ ਗਈ। ਤੇ ਜਿਹੜੇ ਆਪਾਂ ਨੇ ਸਮਾਨ ਲੈਣਾ ਸੀ ਉਹ ਆਪਾਂ ਨੇ ਲੈ ਲਿਆ, ਤੇ ਹੁਣ ਆਪਾਂ ਆ ਗਏ ਸਬਜ਼ੀ ਮੰਡੀ ਦੇ ਵਿੱਚ। ਸਬਜ਼ੀ ਗਏ ਹੋਏ ਨੇ ਆਪਣਾ ਸਬਜ਼ੀ ਲੈਣ, ਦੇਖਦੇ ਹਾਂ ਕੀ ਕੁਛ ਲੈ ਕੇ ਆਉਂਦੇ ਆਗੇ। ਦੇਖੋ ਤੁਸੀਂ ਜੀ ਸਬਜ਼ੀ ਮੰਡੀ, ਸਬਜ਼ੀਆਂ ਚ ਆ ਕੇ ਨਾ ਇਦਾਂ ਹੋ ਜਾਂਦਾ ਵੀ ਕਿਹੜੀ ਲਈਏ, ਕਿਹੜੀ ਸਬਜ਼ੀ ਨਾ ਲਈਏ, ਪਰ ਜਦੋਂ ਆਪਾਂ ਘਰ ਹੁੰਦੇ ਆ ਉਦੋਂ ਆਪਾਂ ਨੂੰ ਕੁਛ ਵੀ ਨਹੀਂ ਪਤਾ ਲੱਗਦਾ ਹਨਾ ਵੀ ਕੀ ਬਣਾਈਏ ਸਬਜ਼ੀ। ਇਹ ਜਿਹੜਾ ਆਹ ਵਾਲੀ ਲਾਈਨ ਹੈ ਟ੍ਰੇਨ ਵਾਲੀ, ਇੱਥੇ ਟ੍ਰੇਨਾਂ ਆਉਂਦੀਆਂ ਹੈਗੀਆਂ, ਟ੍ਰੇਨ ਵਾਲੀ ਲਾਈਨ ਆ ਜਿਹੜੀ ਇਹ। ਸਾਹਿਬ ਜੀ ਮੈਨੂੰ ਖੜਾ ਕੇ ਕਹਿੰਦੇ ਤੂੰ ਇੱਥੇ ਖੜ, ਮੈਂ ਆਪ ਹੀ ਲੈ ਆਉਣਾ ਸਾਰਾ ਕੁਝ। ਪਤਾ ਨਹੀਂ ਹੁਣ ਕੀ ਕੁਛ ਲੈ ਕੇ ਆਉਣਗੇ, ਆਇਆਂ ਤੇ ਪਤਾ ਲੱਗੂ, ਪਤਾ ਨਹੀਂ ਕਿੱਧਰ।
ਹਾਂਜੀ, ਇੱਥੇ ਅਸੀਂ ਪਹੁੰਚ ਗਏ ਸੀ ਸਾਡੇ ਮਾਸੀ ਜੀ ਦੇ ਘਰ ਹੈ ਨਾ, ਇਹਨਾਂ ਨੂੰ ਮਿਲਣ ਲਈ। ਜਦੋਂ ਵੀ ਅਸੀਂ ਬਾਜ਼ਾਰ ਆਉਂਦੇ ਹਾਂ, ਸਪੈਸ਼ਲ ਨਹੀਂ ਆਇਆ ਜਾਂਦਾ, ਇਹਨਾਂ ਨੂੰ ਮਿਲ ਕੇ ਜਾਂਦੇ ਹੁੰਦੇ ਹਾਂ ਅਸੀਂ।
ਸ਼ਾਹ ਚੱਲ ਸ਼ਰਨ, ਆ ਜਾ, ਆ ਜਾ, ਆ ਜਾ।
ਅਤੇ
ਅਸਲ ਦੀ
ਆ ਕਿਹਨਾਂ ਦੀ ਬਣਾਈ ਹੋਈ ਹੈ ਮਾਸੀ?
ਇਹ ਕਿਸੇ ਦੀ ਹੈ ਜੀ।
ਅੱਛਾ,
ਮੰਮੀ ਡੈਡੀ ਆ। ਜਾਂ ਕੋਲੇ ਖੜ ਜਾ ਕੋਈ।
ਆ ਮਹਾਰਾਜਾ ਰਣਜੀਤ ਸਿੰਘ ਨੇ ਨਾ।
ਹਾਂ।
ਸਿੱਧੂ ਮੂਸੇ ਵਾਲੇ ਦੀ ਕਿੱਥੇ ਆ?
ਉਹ ਭਈ ਆ ਦਿਖਾ
ਉਹ ਬੈਗ ਤੇ ਆ ਨਾ।
ਉਹ ਨਾ ਉਹ ਕਰਦੇ ਥੱਲੇ ਲਾ ਦੇ ਦੂਜੇ ਕੋਲ। ਇੱਥੇ ਧਰ ਦੇ, ਉੱਤੇ ਧਰ ਦੇ।
ਹਾਂਜੀ, ਇਹ ਵਾਲੀਆਂ ਦੇਖੋ ਨਾ ਪੇਂਟਿੰਗਾਂ ਜਿਹੜੀਆਂ ਬਣਾਈਆਂ ਹੋਈਆਂ ਨੇ, ਕਿੰਨੀਆਂ ਸੋਹਣੀਆਂ ਹੱਥੀਂ ਬਣਾਈਆਂ ਹੋਈਆਂ ਨੇ ਬਿਨਾਂ ਕਿਸੇ ਟਰੇਸ ਤੋਂ ਹੈ ਨਾ। ਅਤੇ ਇਹ ਗੁੜੀਆ ਨੇ ਬਣਾਈਆਂ ਨੇ, ਮਾਸੀ ਦੀ ਯਾਨੀ ਪੋਤੀ ਨੇ ਹੈ ਨਾ, ਸਾਡੇ ਮਾਸੀ ਨੇ, ਉਹਨਾਂ ਦੇ ਪੋਤੀ ਨੇ ਬਣਾਈਆਂ ਨੇ। ਬਿਲਕੁਲ ਹੀ ਛੋਟੀ ਜਿਹੀ ਗੁੜੀਆ, ਪੰਦਰਾਂ ਕੁ ਈਅਰ ਦੀ ਆ, ਪੰਦਰਾਂ ਕੁ ਸਾਲ ਦੀਆਂ ਹੈ ਨਾ। ਦੇਖੋ ਨਾਲੇ ਪਲੱਸ ਵਨ 'ਚ ਪੜ੍ਹਦੀ ਆ, ਨਾਲ ਨੋਨ ਮੈਡੀਕਲ ਉਹਨੇ ਲਿਆ ਹੋਇਆ ਹੈ ਨਾ। ਫਿਰ ਵੀ ਦੇਖੋ ਨਾ, ਜਾਣੀ ਰੂਹ ਬੋਲਦੀਆਂ ਤਸਵੀਰਾਂ ਨੇ ਜਿਵੇਂ ਇੱਦਾਂ ਦੀਆਂ ਬਣਾਈਆਂ ਹੋਈਆਂ ਨੇ। ਆਹ ਦੇਖੋ ਮਾਤਾ ਗੁਜਰੀ, ਸਾਹਿਬਜ਼ਾਦੇ, ਗੁਰੂ ਨਾਨਕ ਦੇਵ ਜੀ ਹੈ ਨਾ। ਅਤੇ ਬਹੁਤ ਸੋਹਣੀ ਕਲਾ ਗੀ ਜਾਣੀ ਹੈ ਨਾ, ਕਿਤੋਂ ਸਿੱਖੀ ਵੀ ਨਹੀਂ, ਬਿਲਕੁਲ ਵੀ ਨਹੀਂ, ਆਪਣੇ ਆਪ 'ਚ ਹੁਨਰ ਆ ਨਾ। ਦੇਖੋ ਕਿੰਨੀ ਬਰੀਕੀ ਨਾਲ ਆਪਾਂ ਦੇਖ ਸਕਦੇ ਹਾਂ ਨਾ, ਦੇਖੋ ਕਿੰਨੀ ਬਰੀਕੀ ਨਾਲ ਉਹ, ਕਿੰਨੀ ਬਰੀਕੀ ਨਾਲ। ਮੈਂ ਮੇਰੇ ਕੋਲ ਤਾਂ ਜਾਣੀ ਹੈ ਨਾ ਸ਼ਬਦ ਵੀ ਨਹੀਂ ਹੈਗੇ ਕਹਿਣ ਨੂੰ। ਮੈਂ ਜਦੋਂ ਵੀ ਜਾਂਦੀ ਹਾਂ, ਮੈਂ ਦੇਖ ਕੇ ਆਉਂਦੀ ਹਾਂ। ਅਤੇ ਬਹੁਤ ਹੋਰ ਵੀ ਬਹੁਤ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਨੇ ਗੁੜੀਆਂ ਨੇ ਬਣਾਈਆਂ ਹੋਈਆਂ ਨੇ। ਮੇਰੇ ਕੋਲ ਬਟ ਇੰਨਾ ਟਾਈਮ ਨਹੀਂ ਸੀਗਾ, ਮੈਂ ਗਏ ਸੀ, ਸਾਨੂੰ ਸਾਢੇ ਨੌ ਹੋ ਗਏ ਸੀ ਇੱਥੇ। ਅਤੇ ਮੈਂ ਕਿਹਾ ਮੈਂ ਕਿਸੇ ਦਿਨ ਫੇਰ ਆਊਂਗੀ, ਫਿਰ ਮੈਂ ਬਣਾ ਕੇ ਲੈ ਕੇ ਜਾਊਂ ਐਨ ਚੰਗੀ ਤਰ੍ਹਾਂ। ਦੇਖੋ ਇੱਧਰ ਹੈ ਨਾ, ਤੁਸੀਂ ਧਿਆਨ ਨਾਲ ਦੇਖੋ ਇੰਨੀ ਬਰੀਕੀ ਨਾਲ, ਜਾਣੀ ਆਪਾਂ ਤਾਂ ਨਾ ਸੋਚ ਵੀ ਨਹੀਂ ਸਕਦੇ ਵੀ ਇੱਡੀ ਛੋਟਾ ਜਿਹਾ ਬੱਚਾ ਹੈ ਨਾ, ਬਿਨਾਂ ਕਿਤੇ ਸਿੱਖੇ ਤੋਂ। ਚਲੋ ਬੱਚਾ ਸਿੱਖਿਆ ਹੋਵੇ, ਆਪਾਂ ਫਿਰ ਕਹਿ ਸਕਦੇ ਹਾਂ ਨਾ ਵੀ ਬੱਚੇ ਨੇ ਕਿਤੇ ਟ੍ਰੇਨਿੰਗ ਲਈ ਆ ਹੈ ਨਾ, ਫਿਰ ਬੱਚਾ ਚਲੋ ਬਣਾ ਸਕਦਾ ਗਾ।
ਹਾਂ ਸੇ ਵਿੱਚ।
ਲਓ ਸੀ, ਉਹ ਆ ਗਈ ਸਾਡੀ ਗੁੜੀਆ ਜਿਹੜੀ ਪੇਂਟਿੰਗ ਬਣਾਉਂਦੀ ਆ। ਮਿਲੋ ਤੁਸੀਂ ਇਹਨੂੰ। ਜਿਹਨੇ ਜਿਹਨੇ ਆਪਣੀ ਪੇਂਟਿੰਗ ਬਣਾਉਣੀ ਆ ਤੇ ਜ਼ਰੂਰ ਇਹਨੂੰ ਮਿਲਿਓ। ਤੇ ਆਹ ਦੇਖੋ, ਇਹਨੇ ਜਿਵੇਂ ਅੰਕਲ ਆਂਟੀ ਦੀ ਤਸਵੀਰ ਬਣਾਈ ਆ, ਦੇਖੋ ਕਿੰਨੀ ਸੋਹਣੀ ਬਣਾਈ ਹੈਗੀ। ਲੈ ਸ਼ਰਨ, ਬੋਲ ਕੁਛ
ਬੋਲੇ ਤੇ ਸ਼ੌਂਕ।
ਕਿ ਹੈਲੋ ਗਾਇਜ਼, ਕੈਸੇ ਹੋ? ਤੇ ਇਹਨਾਂ ਦਾ ਵੀ ਚੈਨਲ ਹੈਗਾ ਤੇ ਪਲੀਜ਼ ਇਹਨਾਂ ਨੂੰ ਵੀ ਜ਼ਰੂਰ ਸਾਰੇ ਜਣੇ ਜੁਆਇਨ ਕਰਿਓ। ਕੀ ਹੈ ਚੈਨਲ ਦਾ ਨਾਮ ਤੇਰੇ ਦਾ?
ਸ਼ਰਨ ਪੰਜ।
ਸ਼ਰਨ Five five ten.
five ten.
ਹਾਂਜੀ, ਜ਼ਰੂਰ ਇਹਨਾਂ ਨੂੰ ਜੁਆਇਨ ਕਰਿਓ ਪਲੀਜ਼।
ਹਾਂਜੀ, ਦੇਖੋ ਇਹ ਇਹਨਾਂ ਨੇ ਦੋ ਤਸਵੀਰਾਂ ਗੁੜੀਆਂ ਨੇ ਇੱਧਰ ਬਣਾ ਕੇ ਲੱਗੀਆਂ ਹੋਈਆਂ ਨੇ। ਦੇਖੋ, ਇਹਨਾਂ ਨੇ ਵੀਰ ਜੀ ਨੇ ਨਾਲ ਦੀ ਨਾਲ ਵੀਰ ਜੀ ਫਰੇਮ ਕਰਵਾ ਲੈਂਦੇ ਹੁੰਦੇ ਨੇ ਉਹਦੀ।
ਜਿਹੜੇ ਡਾਂਗ ਮਾਰਦਾ ਸੀ, ਆਪ ਆਇਆ ਜੀ ਗੱਡੀ ਤੇ। ਮੈਂ ਕਿਹਾ ਇੱਧਰ ਦੀ ਕਿਵੇਂ ਚੱਲਦੀ?
ਤੇ ਇੱਧਰ ਆ ਡਰੈਗ ਹੈ ਨਾ, ਮੈਂ ਇਹ 'ਚ ਵੀ ਦੇਖ ਰਹੀ ਸੀ, ਪਰ ਇਹ 'ਚ ਨਾ ਉਹਨੇ ਨਹੀਂ ਬਣਾਏ ਸੀ।
ਕਹਿੰਦਾ ਜੇ ਗੱਡੀ ਦਾ ਸ਼ੀਸ਼ਾ ਭੰਨ ਦਿੰਦਾ।
ਫਿਰ ਕਹਿੰਦੀ ਕਹਿੰਦੀ ਚੱਲ ਇਹ 'ਚ
ਇਹ ਤਾਂ ਦੂਜੀ ਹੈ
ਉਹ ਰੂਬੀ ਦਾ ਮੁੰਡਾ
ਨਾ ਮੈਂ ਟਰਾਈ
ਮੈਨੂੰ।
ਬੋਲਦਾ।
ਕਰਦੀ ਰਹਿੰਦੀ ਹਾਂ ਕੁਛ ਨਾ ਕੁਛ, ਜਿਵੇਂ ਕਦੇ ਆਈਜ਼ ਵਗੈਰਾ ਬਣਾ ਕੇ ਦੇਖ ਲਈ, ਕਦੇ ਕੁਛ। ਅਤੇ ਆਹ ਦੇਖੋ, ਇੱਕ ਇਹਨੇ ਬਣਾ ਬਣਾਉਣੀ ਮਧਾਣੀ ਰਿੜਕਦੀ ਹੈ ਨਾ ਬਣਾਈ ਹੈਗੀ ਤਸਵੀਰ। ਅਤੇ ਇੱਧਰ ਦੇਖੋ ਕੋਰੀਅਨ ਹੈ ਨਾ, ਕੋਰੀਅਨ ਦੀ ਤਾਂ ਬਹੁਤ ਜ਼ਿਆਦਾ ਬਣਾਉਂਦੀ ਹੈ ਇਹ ਤਸਵੀਰਾਂ। ਮੈਂ ਕਿਸੇ ਟਾਈਮ ਇਹਦੀ ਹੈ ਨਾ ਫੁੱਲ ਡਰਾਇੰਗ ਤੁਹਾਨੂੰ ਦਿਖਾਉਂਗੀ ਲਿਆ ਕੇ। ਲਓ ਜੀ, ਇੱਥੇ ਆਪਾਂ ਚੱਲ ਪਏ ਸੀ ਘਰ ਨੂੰ। ਆਪਾਂ ਜਿਹੜੇ ਆਪਣੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਮੈਂਟ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ।
ਮਿਲਦੇ ਆਪਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।